ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਜੈਤੋ ਦੇ ਵਿੱਚ। ਜੈਤੋ ਸ਼ਹਿਰ ਆ ਜਿਹੜਾ ਇੱਕ ਵੱਡਾ ਸ਼ਹਿਰ ਆ ਮਿੱਤਰੋ, ਤੇ ਇਹਨੂੰ ਜ਼ਿਲ੍ਹਾ ਲੱਗਦਾ ਵਾ ਜਿਹੜਾ ਫਰੀਦਕੋਟ। ਔਰ ਇਹ ਜਦੋਂ ਤੁਸੀਂ ਜੈਤੋ ਤੋਂ ਬਾਜੇਖਾਨੇ ਵਾਲੇ ਪਾਸੇ ਨੂੰ ਵਧੋਗੇ, ਰੋਡ ਤੇ ਬਸ ਰੋਡ ਚੜੋਗੇ ਤਾਂ ਦੂਰੀ ਤੈਅ ਕਰੋਗੇ ਤਾਂ ਮਿੱਤਰੋ ਉਸ ਰੋਡ ਦੇ ਉੱਤੇ ਜੈਤੋ ਤੋਂ ਆਪਾਂ ਬਾਜੇਖਾਨੇ ਵਾਲੇ ਨੂੰ ਪਾਸੇ ਨੂੰ ਵਧਦਿਆਂ ਸਾਰ ਬਾਈ ਦਾ ਤੁਹਾਨੂੰ ਘਰ ਮਿਲੂਗਾ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲਵਾਂਗੇ, ਆਪਾਂ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਵਪਾਰ ਦਾ ਕੰਮ ਆ, ਜਰਸੀ ਗਾਵਾਂ ਵੱਛੀਆਂ ਤੇ ਇਸ ਘਰ ਦਾ ਬਹੁਤ ਵੱਧ ਫੋਕਸ ਆ ਮਿੱਤਰੋ। ਅੱਜ ਫੇਰ ਤੁਹਾਨੂੰ ਜਾਨਵਰ ਕਾਫੀ ਵਿਖਾਉਣੇ ਆ, ਕਰਦੇ ਆ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ, ਆਓ ਮੁਲਾਕਾਤ ਕਰਦੇ ਆ। ਪਹਿਲੀ ਵੀਡੀਓ ਆ ਭਰਾ ਦੀ, ਕਰਦੇ ਆ ਕੀ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਜੀ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਬਾਈ ਠੀਕ ਹੈ ਵੀਰੇ?
ਹਾਂਜੀ, ਵਧੀਆ ਵਧੀਆ ਜੀ।
ਇੱਕ ਵਾਰੀ ਆਪਣਾ ਐਡਰੈਸ ਦੱਸ ਦਈਏ।
ਬਈ ਆਪਣਾ ਜੈਤੋ ਸ਼ਹਿਰ ਹੈ ਜੀ, ਬਾਜਾਖਾਨਾ ਰੋਡ ਤੇ ਆਪਣਾ ਘਰ ਹੈ ਜੀ।
ਠੀਕ ਆ ਵੀਰੇ, ਨਾਮ ਕੀ ਹੈ ਵੀਰੇ ਆਪਣਾ?
ਨਾਮ ਜਗਦੀਪ ਸਿੰਘ ਜੀ।
ਠੀਕ ਆ ਵੀਰੇ, ਵਪਾਰ ਦਾ ਕੰਮ ਵੀਰੇ ਫਿਰ ਕਿੰਨੇ ਟਾਈਮ ਤੋਂ ਕਰ ਰਿਹਾ ਵੀਰਾ?
ਹਾਂਜੀ, ਵਪਾਰ ਦਾ ਕੰਮ। ਪੰਜ ਸਾਲ ਹੋ ਗਏ ਜੀ ਆਪਣਾ।
ਪੰਜ ਸਾਲ ਹੋ ਗਏ। ਠੀਕ ਆ ਬਾਈ, ਤੇ ਵੱਧ ਫਿਰ ਜਰਸੀ ਤੇ ਹੀ ਹੈ ਫੋਕਸ ਵੀਰੇ?
ਹਾਂਜੀ, ਜਰਸੀ ਦਾ ਜੀ ਆਪਣਾ ਰੋਡ ਦੇ ਉੱਤੇ ਬੋਰਡ ਵੀ ਲੱਗਿਆ ਜੀ, ਜਰਸੀ ਵੱਛੀਆਂ ਹੁੰਦੀਆਂ ਜੀ ਆਪਣੇ ਕੋਲੇ।
ਠੀਕ ਆ, ਵੱਛੀਆਂ ਹੁੰਦੀਆਂ ਹੈ।
ਹਾਂਜੀ।
ਠੀਕ ਆ ਬਾਈ, ਤੇ ਅੱਜ ਕਿੰਨੇ ਜਾਨਵਰ ਦਿਖਾਵਾਂਗੇ ਵੀਰੇ?
ਅੱਜ ਆਪਣੇ ਕੋਲੇ ਤਿੰਨ ਵਹਿੜਾਂ ਸੀਗੀਆਂ ਗੱਭਣ ਜੀ, ਇੱਕ ਦੋ ਸੌਦਾ ਹੋ ਗਿਆ ਜੀ, ਵਹਿੜ ਦੇ ਪਾਸੇ ਕੱਢਤੀ ਆਪਾਂ।
ਠੀਕ ਆ ਵੀਰੇ।
ਤੇ ਤਿੰਨ ਹਜੇ ਗੱਭਣ ਹੈਗੇ ਜੀ ਤੇ ਤਿੰਨ ਵੱਛੀਆਂ ਜੀ ਛੋਟੀਆਂ।
ਤਿੰਨ ਛੋਟੀਆਂ ਵੱਛੀਆਂ, ਤਿੰਨ ਗੱਭਣਾਂ ਵਹਿੜਾਂ, ਛੇ ਜਾਨਵਰ ਦਿਖਾ ਦਿਆਂਗੇ।
ਹਾਂਜੀ ਹਾਂਜੀ।
ਠੀਕ ਆ ਵੀਰੇ, ਤੇ ਬਾਈ ਆਹ ਜਿਹੜੀ ਇਹਦੇ ਬਾਰੇ ਦੱਸ ਦਿਓ, ਪਹਿਲੇ ਨੰਬਰ ਤੇ ਜਿਹੜੀ ਵਹਿੜ ਆ।
ਇਹ ਵੀਰੇ ਦੋ ਦੰਦ ਆ, ਛੇ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਜੀ।
ਦੋ ਦੰਦ ਆ, ਛੇ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਹੈ ਵੀਰੇ?
ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਵੱਡੇ ਬਾਈ ਇਹਦਾ ਕੀ ਰੇਟ ਰਹੂਗਾ ਵੀਰੇ?
ਇਹਦਾ ਬਾਈ ਜੀ ਦੋ ਦੰਦ ਚੈੱਕ ਕਰ ਲਾ, ਵੀਡੀਓ ਦਿਖਾ ਦਿੰਦੇ।
ਠੀਕ ਆ ਵੀਰੇ, ਠੀਕ ਆ ਬਾਈ, ਠੀਕ ਆ।
ਇਹਦੀ ਸਾਢੇ ਚਾਰ ਫੁੱਟ ਹਾਈਟ ਆ ਵੀਰੇ ਤੇ ਰੇਟ ਇਹਦਾ ਬਿਆਲੀ ਹਜ਼ਾਰ ਰੁਪਇਆ ਜੀ।
ਠੀਕ ਆ ਵੀਰੇ। ਬਿਆਲੀ ਹਜ਼ਾਰ ਰੁਪਇਆ, ਮਾਣ ਤਾਣ ਇਹਦੇ ਵਿੱਚੋਂ ਵੱਡੇ ਭਾਈ?
ਹਾਂ, ਮਾਣ ਤਾਨ ਕਰ ਦਾਂਗੇ।
ਠੀਕ ਆ, ਤੋਰ ਦੇ ਵੀਰੇ। ਲੈ ਮਿੱਤਰੋ, ਦੋ ਦੰਦ ਵੱਛੀ ਆ, ਸਾਢੇ ਛੇਆਂ ਦੀ ਨਾ,
ਛੇ ਮਹੀਨਿਆਂ ਦੀ ਪੂਰੀ ਦੀ,
ਛੇ ਮਹੀਨੇ ਪੂਰਿਆਂ ਦੀ ਇਹ ਗੱਭਣ ਆ, ਤਲੀ ਪੱਟੀ ਹੋਈ ਆ, ਜਰਸੀ ਦੇ ਨਾਲ ਕ੍ਰੋਸ ਆਂਗਾ ਮਿੱਤਰੋ, ਵੀ ਜਿਹੜਾ ਤੁਸੀਂ ਆਏ ਆ ਵੀ ਟੌਪ ਦੀ ਕਹਿ ਸਕਦੇ ਇਹਨੂੰ ਕਰਮ ਵਾਲੀ ਨੂੰ, ਕਿਉਂਕਿ ਜਦੋਂ ਤਿਆਰ ਹੋ ਗਈ ਸੋਹਣੀ ਗਾਂ ਬਣੂਗੀ, ਬਹੁਤ ਵਧੀਆ ਕੱਦ ਹਾਈਟ ਵੀ ਠੀਕ ਆ, ਜਿੰਨੀ ਕੁ ਉਮਰ ਆ, ਜਿੰਨੀ ਕੁ ਇਹਦੀ ਏਜ ਆ, ਏਜ ਦੇ ਹਿਸਾਬ ਨਾਲ ਸੋਹਣਾ ਸਾਢੇ ਚਾਰ ਫੁੱਟ ਇਹਦੀ ਜਿਹੜਾ ਬਾਈ ਹੁਣੀਆਂ ਦੇ ਵੀ ਕੱਦ ਆ। ਲੈ ਪੁੱਤ ਦੀ ਝੋਲੀ ਵਿਖਾ ਦੇ ਥੱਲੋਂ ਇੱਕ ਵਾਰੀ, ਕੁਆਲਿਟੀ ਜ਼ਬਰਦਸਤ ਆ ਵੱਛੀ ਦੇ ਵਿੱਚ ਬਾਈ, ਦੇਖ ਸਕਦੇ ਹੋ।
ਫੋਰਸ਼ਾਂ ਕੋਈ ਨਹੀਂ ਜੀ, ਚੈੱਕ ਕੀਤੀ ਵੀ ਸਾਰੀ।
ਹੂੰ, ਦੇਖ ਸਕਦੇ ਆ ਮਿੱਤਰੋ ਤੁਸੀਂ, ਬਰੀਕੀ ਸਾਰੀ ਚੰਗੀ ਆ ਇਹਦੇ ਵਿੱਚ ਜਿੰਨੀ ਹੈਗੀ ਆ। ਇਹਦਾ ਰੇਟ ਬਿਆਲੀ ਹਜ਼ਾਰ ਰੁਪਏ। ਦੋ ਨੰਬਰ ਤੇ ਵੱਛੀ ਵੀਰੇ ਜਿਹੜੀ?
ਇਹ ਦੋ ਦੰਦ ਆ ਜੀ ਤੇ ਇਹ ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ ਹੈ ਜੀ।
ਠੀਕ ਹੈ ਵੀਰੇ। ਸਾਢੇ ਤਿੰਨ ਮਹੀਨਿਆਂ ਦੀ ਠੀਕ ਆ ਵੀਰੇ, ਠੀਕ ਆ ਬਾਈ, ਠੀਕ ਆ।
ਚੈੱਕ ਪਾਸ ਆ ਜੀ।
ਤੇ ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹਦਾ ਅਠਾਈ ਹਜ਼ਾਰ ਰੁਪਇਆ ਮੁੱਲ ਕਰਦੇ,
ਅਠਾਈ ਹਜ਼ਾਰ ਰੁਪਈਆ, ਮਾਣ ਤਾਣ ਇਹਦਾ ਬਾਈ?
ਮਾਣ ਤਾਨ ਕਰ ਦਾਂਗੇ।
ਠੀਕ ਆ ਬਾਈ। ਲੈ ਵੀ ਮਿੱਤਰੋ, ਆ ਵੀ ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ ਕਰਮਾਂ ਵਾਲੀ ਵੱਛੀ, ਇਹ ਵੀ ਸੋਹਣੀ ਆ। ਜੇ ਕੋਈ ਭਰਾ ਜੋੜਾ ਹੀ ਲੈ ਲਵੇ?
ਜੋੜਾ ਲੈ ਲਈ ਆਪਾਂ, ਉਹਦਾ ਜ਼ਿਆਦਾ ਮਾਨਤਾਨ ਕਰ ਦਿਆਂਗੇ ਥੋੜਾ ਜਿਹਾ।
ਠੀਕ ਆ ਬਾਈ। ਲੈ ਵੀ ਮਿੱਤਰੋ, ਜੇ ਜੋੜਾ ਲੈ ਲੋਗੇ ਸਾਂਭਣ ਵਾਲੇ ਭਰਾ ਦੇ ਲਈ ਦੋਵੇਂ ਚੰਗੀਆਂ ਵੱਛੀਆਂ ਵੀ ਕਈ ਵਾਰੀ ਆਪਾਂ ਸਾਂਭਣੀਆਂ ਹੁੰਦੀਆਂ ਲੈ ਕੇ, ਤੇ ਫਿਰ ਤੁਹਾਡੇ ਲਈ ਫਾਇਦੇਮੰਦ ਚੀਜ਼ ਆ, ਫਾਇਦੇਮੰਦ ਰਹਿਣ ਵਾਲੀ ਆ, ਕਿਉਂਕਿ ਬਾਈ ਦੋਵੇਂ ਵੱਛੀਆਂ ਗੱਭਣਾਂ ਚੈੱਕ ਪਾਸ ਆ ਕਰਮਾਂ ਵਾਲੀਆਂ ਤਾਂ। ਤੇ ਆਹ ਵੈੜ ਬਾਈ ਤਿੰਨ ਨੰਬਰ ਤੇ ਜਿਹੜੀ ਵੀਰੇ
ਇਹ ਵੀਰੇ ਦੂਜੇ ਸੂਏ ਲਈ ਸਾਢੇ ਪੰਜ ਮਹੀਨੇ ਦੀ ਗੱਭਣ ਚੱਕ ਪਾਸੇ ਜੀ।
ਸਾਢੇ ਪੰਜਾਂ ਮਹੀਨੇ ਦੀ, ਦੁੱਧ ਵੀਰੇ ਦਿੰਦੀ ਕੋਈ ਹੁਣ?
ਹਾਂਜੀ, ਇਹ ਦੁੱਧ ਵੀਰੇ ਆਪਾਂ ਨੂੰ ਤਿੰਨ ਕਿਲੋ ਦੱਸਿਆ, ਪਰ ਆਪਾਂ ਕੱਲ੍ਹ ਲਾਈ ਹੈ ਜੀ, ਇੱਕ ਕਿਲੋ ਹੀ ਦਿੱਤਾ ਇਹਨੇ ਡੰਗ ਦਾ।
ਠੀਕ ਆ ਵੀਰੇ, ਠੀਕ ਆ ਬਾਈ।
ਵੇਖੋ ਜੇ ਕੋਈ ਕਿਲੋ ਡੇਢ ਕਿਲੋ ਹੋਰ ਵੱਧ ਕਿਤੇ ਨਹੀਂ, ਪਰ ਕਿਲੋ ਵਨ ਕਿਲੋ ਜੀ।
ਠੀਕ ਆ ਵੀ ਥਣ ਪਾਸ ਕਰਾਉਂਦੀ ਆ।
ਹਾਂਜੀ, ਥਣ ਪਾਸ ਕਰਾਉਂਦੀ ਹੁਣ ਜਰਸੀ ਬਰੀਡ ਵਾਲੀ।
ਠੀਕ ਆ ਵੀਰੇ, ਠੀਕ ਆ ਬਾਈ। ਦੂਜੇ ਸੂਏ ਲਈ ਗੱਭਣਾ ਵੀਰੇ?
ਇਹ ਦੂਜੇ ਸੂਏ ਲਈ ਗੱਭਣ ਵੀਰੇ,
ਠੀਕ ਆ ਵੀਰੇ, ਠੀਕ ਆ। ਕੀ ਰੇਟ ਰਹੂਗਾ ਇਹਦਾ ਵੱਡੇ ਬਾਈ?
ਇਹਦਾ ਛੱਬੀ ਹਜ਼ਾਰ ਰੁਪਏ ਮੰਗਦੇ ਜੀ।
ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, ਛੱਬੀ ਹਜ਼ਾਰ ਰੁਪਈਆ ਇਹਦਾ ਰੇਟ ਆ, ਕੋਈ ਮਾੜੀ ਚੀਜ਼ ਨਹੀਂ ਹੈਗੀ ਵੀ ਮਿੱਤਰੋ। ਗੱਬਣ ਚੈੱਕ ਪਾਸ ਆ, ਗਾਂ ਤਿਆਰ ਕਰ ਲਿਆ, ਸੋਹਣੀ ਸਾਂਭ ਲਈ ਤਾਂ ਦੋ ਰੁਪਈਏ ਚੰਗੇ ਦੇਣ ਦੀ ਕੋਸ਼ਿਸ਼ ਕਰੂਗੀ ਕਰਮਾਂ ਵਾਲੀ, ਕਿਉਂਕਿ ਚੰਗੀ ਬਰੀਕੀ ਆ ਸਾਰੀ। ਤੇ ਇਹ ਹੈਗੇ ਮਿੱਤਰੋ ਜਿਹੜੀਆਂ ਗੱਬਣਾ। ਹੁਣ ਵੀਰੇ ਆਹ ਜਿਹੜੀ ਕਾਲੀ ਗਾਂ ਵੀਰੇ
ਇਹ ਹਫਤਾ ਕੁ ਰਹਿੰਦਾ ਸੂਣ ਚ ਵੀਰੇ।
ਸੂਣ ਵਾਲੀ ਆ ਵੀਰੇ ਇਹ?
ਹਾਂਜੀ ਹਾਂਜੀ,
ਠੀਕ ਆ ਵੀਰੇ, ਠੀਕ ਆ ਬਾਈ। ਤੇ ਵੱਡੇ ਬਾਈ ਇਹਦਾ ਕਿੰਨਵਾਂ ਸੂਆ ਸੂੰਦੀ ਆ ਇਹ?
ਤੀਜਾ ਸੂਆ ਸੂਗੀ,
ਠੀਕ ਆ ਵੀਰੇ, ਠੀਕ ਆ ਬਾਈ, ਠੀਕ ਆ। ਤੇ ਇਹਦਾ ਰੇਟ ਵੀਰੇ ਕੀ ਰਹੂਗਾ?
ਇਹਦਾ ਬਿਆਲੀ ਹਜ਼ਾਰ ਰੁਪਏ ਜੀ।
ਬਿਆਲੀ ਹਜ਼ਾਰ ਰੁਪਈਆ। ਠੀਕ ਆ ਵੀਰੇ। ਤੇ ਮਾਨਤਾਨ ਹੋਈ ਜਾਊਗਾ ਨਾ ਵੀਰੇ?
ਹਾਂ, ਮਾਨਤਾਨ ਹੋ ਜੂਗਾ
ਠੀਕ ਹੈ। ਠੀਕ ਵੀ ਮਿੱਤਰੋ, ਥਣ ਥੁਣ ਚੰਗਾ। ਤੇਰੇ ਹਿਸਾਬ ਨਾਲ ਦੁੱਧ ਕਿੰਨਾ ਦੇ ਦੂਗੀ ਉਸਤਾਦ?
ਚੌਦਾਂ ਕੁ ਲੀਟਰ, ਚੌਦਾਂ ਪੰਦਰਾਂ ਲੀਟਰ।
ਹਾਂ ਦੇ ਦੂਗੀ ਇੰਨਾ ਹਨਾ। ਲੈ ਮਿੱਤਰੋ, ਚੌਦਾਂ ਲੀਟਰ ਵਾਂਗੂ ਦੁੱਧ ਟੌਰਾਂ ਨਾਲ ਦੇ ਜੂਗੀ ਕਰਮਾਂ ਵਾਲੀ, ਤੁਸੀਂ ਆਪ ਦੇਖ ਸਕਦੇ ਆ।
ਹਾਂਜੀ ਹਾਂਜੀ।
ਬਰੀਕੀ ਬਰੂਕੀ ਚੰਗੀ ਆ, ਆਰਡਰ ਦੀ ਕੁਆਲਿਟੀ ਖੁੱਲੀ ਡੁੱਲੀ ਆ ਜਿੰਨੀ ਹੈਗੀ ਆ ਬਾਈ। ਲੇਵੇ ਭਾਂਡੇ ਲੋਕ ਜਿੰਨੀ ਹੈਗੀ ਚੰਗੀ ਕਹਿ ਸਕਦੇ ਆ, ਮਾੜੀ ਨਹੀਂ ਕਹਿ ਸਕਦੇ, ਕਿਉਂਕਿ ਦੁੱਧ ਵੀ ਦੇ ਦੇਣਾ, ਰੇਟ ਵੀ ਠੀਕ ਆ ਬਾਈ ਬਿਲਕੁਲ, ਕਿਉਂਕਿ ਇੰਨੇ ਚ ਆਉਂਦਾ ਕੁਛ ਨਹੀਂ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਆ। ਕੱਚੀ ਗਾਂ ਜੇ ਬਣ ਗਈ ਤਾਂ ਇਹਦਾ ਪਤਾ ਕੋਈ ਨਹੀਂ ਕਿੱਧਰ ਨੂੰ ਤੀਰ ਲਾ ਜਾਵੇ। ਤੇ ਬਾਈ ਆਹ ਜਿਹੜੀ ਗਾਂ ਇਹਦੇ ਬਾਰੇ ਦੱਸਿਓ ਵੀਰੇ।
ਅੱਗੇ ਵੀਰੇ ਸੂਈ, ਇਹ ਤਾਜ਼ੀ ਸੂਈ ਆ, ਦੋ ਦਿਨਾਂ ਦੀ ਮਗਰ ਵੱਛੀ ਆ ਜੀ।
ਤਾਜੀ ਸੂਈ ਆ ਦੋਵਾਂ ਦਿਨਾਂ ਦੀ। ਠੀਕ ਆ। ਮਗਰ ਵੱਛੀ ਹੈ ਵੀਰੇ ਇਹਦੇ?
ਹਾਂਜੀ ਹਾਂਜੀ, ਵੱਛੀ ਆ, ਬਹੁਤ ਸੋਹਣੀ ਹੈ।
ਠੀਕ ਆ ਬਾਈ। ਥਣ ਥੁਣ ਇਹਨੂੰ ਵੀ ਚੰਗਾ ਹੈ ਨਾ ਵੀਰੇ?
ਹਾਂਜੀ ਹਾਂਜੀ।
ਕਿੰਨਾ ਦੁੱਧ ਹੋਊਗਾ ਵੀਰੇ?
ਇਹ ਥੱਲੇ ਬਾਰਾਂ ਲੀਟਰ ਤਿਆਰ ਆ ਵੀਰੇ ਬੋਲਾ।
ਬਾਰਾਂ। ਫੋਨ ਬੰਦ ਕਰ ਦੀ ਵੀਰੇ ਮਾੜਾ ਜਿਹਾ। ਬਾਰਾਂ ਲੀਟਰ ਬੋਲਾ। ਠੀਕ ਆ ਬਾਈ।
ਹਾਂਜੀ,
ਤੇ ਇਹਦਾ ਵੀਰੇ ਵੱਛੀ ਤੇ ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਪਚਵੰਜਾ ਹਜ਼ਾਰ ਰੁਪਏ ਮੁੱਲ।
ਪਚਵੰਜਾ। ਠੀਕ ਆ ਵੀਰੇ, ਕੱਢ ਦਿਓ ਬਣਾ ਬਾਹਰ ਨੂੰ ਵੀਰੇ, ਪਰਾਂ ਨੂੰ ਹੀ ਲੈ ਜਾਓ ਇਹਨੂੰ।
ਇੱਧਰ ਨੂੰ
ਲੈ ਵੀ ਮਿੱਤਰੋ, ਬਾਰਾਂ ਲੀਟਰ ਬੋਲਾ ਇਹਦਾ ਕਰਮਾਂ ਵਾਲੀ ਦੇ ਥੱਲੇ, ਲੇਵੇ ਭਾਂਡੇ ਵਾਲੀ ਵੈੜ ਆ, ਪਚਵੰਜਾ ਹਜ਼ਾਰ ਰੁਪਈਆ ਰੇਟ ਆ। ਦੁੱਧ ਦੇ ਜੂਗੀ ਸਤਾਰਾਂ ਅਠਾਰਾਂ ਕਿਲੋ ਕਿ ਜ਼ਿਆਦਾ ਦੇ ਜੂ ਵੀਰੇ?
ਬਸ ਸੋਲਾਂ ਸਤਾਰਾਂ ਲੀਟਰ ਮੰਨੋ ਜੀ।
ਹਾਂ ਗਰਮੀ ਇੰਨਾ ਕੋਈ ਦੇਊ ਹਨਾ।
ਹਾਂਜੀ ਹਾਂਜੀ।
ਹੂੰ ਲੈ ਮਿੱਤਰੋ, ਦੇਖ ਸਕਦੇ ਹੋ ਤੁਸੀਂ।
ਚਵਾਈ ਇੱਕ ਨੰਬਰ ਹੈ ਜੀ, ਆਪਾਂ ਚੋਈ ਵੀ ਹੈ ਇਹ।
ਠੀਕ ਹੈ ਵੀਰੇ, ਠੀਕ। ਵੱਛੀ ਪੁੱਤ ਵਿਖਾ ਦੇ ਇਹਦੀ ਇੱਕ ਵਾਰੀ। ਆ ਇਹਦੀ ਵੱਛੀ ਵੇਖ ਲਓ ਮਿੱਤਰੋ। ਠੀਕ ਹੈ ਬਾਈ। ਤੇ ਆ ਬੱਚੇ ਵੀਰੇ ਦੱਸ ਦਿਓ ਮਾੜੇ ਜਿਹੇ ਹੁਣ ਕਿੰਨੇ ਕਿੰਨੇ ਚਿਰ ਦੇ ਆ।
ਆਹ ਵੀਰੇ ਦੋ ਦੰਦ ਦਾ ਬੱਚਾ, ਦੂਜੇ ਦੋਨੇ ਖੀਰੇ ਆ ਜੀ।
ਠੀਕ ਆ, ਠੀਕ ਆ। ਉਧਰਲੀ ਖੀਰੀ ਆ ਦੋ ਦੰਦ, ਇਹ ਕਿੰਨੇ ਦੀ ਦੇ ਦੇਂਗੇ ਦੋ ਦੰਦ ਵੀਰੇ?
ਇਹ ਦੇ ਦਾਂਗੇ ਬਾਰਾਂ ਹਜ਼ਾਰ ਦੀ।
ਠੀਕ ਹੈ। ਤੇ ਦੂਜੀ ਖੀਰੀ ਵੀਰੇ?
ਉਹਦਾ ਵੀ ਚੌਦਾਂ ਹਜ਼ਾਰ ਮੁੱਲ ਆ ਜੀ, ਬਾਰਾਂ ਦੀ ਦੇ ਦਾਂਗੇ ਜੀ।
ਠੀਕ ਆ ਵੀਰੇ,
ਉਹ ਲਾਸਟ ਵਾਲਾ ਬੱਚਾ ਦਸ ਹਜ਼ਾਰ ਦੇ ਦਾਂਗੇ।
ਠੀਕ ਆ, ਠੀਕ ਆ ਵੀਰੇ, ਠੀਕ ਆ। ਤੇ ਮਾਨਤਾਨ ਹੋ ਜਾਊਗਾ ਵੱਡੇ ਭਾਈ?
ਹਾਂ, ਮਾਨਤਾਨ ਹੋ ਜੂਗੇ।
ਠੀਕ ਆ। ਤੋਰਨ ਨੂੰ ਤਾਂ ਚੱਲ ਕੋਈ ਨਹੀਂ ਹਨਾ ਉਹਨਾਂ ਦਾ।
ਹੂੰ।
ਹਾਂ ਰਹਿਣ ਦੇ, ਉੱਥੇ ਖਿਲਾਰ ਦਿਖਾ ਦਿੰਦੇ ਆਪਾਂ। ਇਹ ਬੱਚੇ ਸੀ ਤਿੰਨ ਹਨਾ ਵੀਰੇ?
ਹਾਂਜੀ, ਤਿੰਨ ਬੱਚੇ ਆ ਜੀ, ਚਾਰ ਸੀਗੇ ਜੀ, ਇੱਕ ਦਾ ਸੌਦਾ ਹੋ ਗਿਆ ਦੋ ਵੈੜਾਂ ਦਾ।
ਠੀਕ ਆ ਵੀਰੇ, ਠੀਕ ਆ। ਤੇ ਨੰਬਰ ਦਈ ਵੀਰੇ ਆਪਣਾ ਕਰੀ।
ਨੰਬਰ ਆਪਣਾ ਸਤਾਨਵੇਂ ਅੱਠ ਇੱਕ ਅੱਠ ਪੰਦਰਾਂ ਇੱਕ ਪੰਜਾਹ ਜੀ।
ਇੱਕ ਵਾਰੀ ਹੋਰ ਬੋਲ ਦੇ ਵੀਰੇ।
ਸਤਾਨਵੇਂ ਅੱਠ ਇੱਕ ਅੱਠ ਪੰਦਰਾਂ ਇੱਕ ਪੰਜਾਹ ਜੀ।
ਠੀਕ ਹੈ ਜੀ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਜੈਤੋ ਸ਼ਹਿਰ ਆ, ਜੈਤੋ ਤੋਂ ਬਾਜਾਖਾਨਾ ਰੋਡ ਆ ਤੇ ਉਸ ਰੋਡ ਦੇ ਉੱਤੇ ਬਾਈ ਦਾ ਦਾਰ ਆ। ਗੱਲਬਾਤ ਲਈ ਸੰਪਰਕ ਕਰ ਲਿਓ, ਸਾਰੇ ਜਾਨਵਰਾਂ ਦੀ ਡਿਟੇਲ ਲੈਤੀ, ਅਗਲੀ ਕਾਰਵਾਈ ਤੁਹਾਡੇ ਹੱਥ ਆ।